ਦੋਸਤੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਹਰਵੇਲ ਸਿੰਘ ਦੇ ਫਾਰਮ ਤੇ ਪਹੁੰਚੇ ਆ ਦੋਸਤੋ। ਡੇਅਰੀ ਫਾਰਮਿੰਗ ਦੇ ਨਾਲ ਵੀਰ ਦਾ ਪਸ਼ੂ ਵਪਾਰ ਦਾ ਕੰਮ ਵੀ ਆ ਦੋਸਤੋ। ਤੇ ਪਸ਼ੂ ਅੱਜ ਤੁਹਾਨੂੰ ਘੱਟੋ ਘੱਟ ਵੀ ਪੰਜ ਨਗ ਦਿਖਾ ਦਾਂਗੇ। ਓਵਰਆਲ ਵਿੱਚ ਮੱਝਾਂ ਹੋਣਗੀਆਂ, ਕੁਝ ਵਹਿੜਾਂ ਹੋਣਗੀਆਂ, ਠੀਕ ਆ ਜੀ। ਨੀਲੀ ਰਾਵੀ ਦੀਆਂ ਮੱਝਾਂ ਸ਼ੌਕੀਨ ਵੀਰਾਂ ਦੇ ਲਈ। ਸੋ ਪੂਰੀ ਡਿਟੇਲ ਜਿਹੜੀ ਆ ਤੁਹਾਡੇ ਨਾਲ ਸਾਂਝੀ ਕਰਦੇ ਆ ਗੱਲਬਾਤ ਵੀਰ ਹਰਵੇਲ ਦੇ ਨਾਲ ਕਰਕੇ। ਸੋ ਐਨੀਮਲ ਜਿਹੜੇ ਆ ਦੋਸਤੋ, ਨੀਲੀ ਰਾਵੀ ਦੀਆਂ ਮੱਝਾਂ ਤੁਹਾਨੂੰ ਖਾਸ ਤੌਰ ਤੇ ਅੱਜ ਵੇਖਣ ਦੇ ਵਿੱਚ ਮਿਲਣਗੀਆਂ ਬਿਲਕੁਲ, ਜਿਨ੍ਹਾਂ ਦੇ ਵਿੱਚੋਂ ਨਗ ਬਿਲਕੁਲ ਇੱਕ ਅੱਧੀ ਮੱਝ ਸੂਈ ਸਵਾਈ ਹੈ। ਪੂਰੀ ਡਿਟੇਲ ਆਪਾਂ ਲੈਂਦੇ ਆ। ਅੱਜ ਇੱਕ ਜੂਨ, ਇੱਕ ਜੁਲਾਈ ਨੂੰ ਦੋਸਤੋ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਤਕਰੀਬਨ ਤਿੰਨ ਕੁ ਵਜੇ ਦਾ ਹੈਗਾ ਦੁਪਹਿਰ ਦਾ। ਆਓ ਕਰਦੇ ਹਾਂ ਗੱਲਬਾਤ ਭਾਈ ਹਰਵੇਲ ਸਿੰਘ ਦੇ ਨਾਲ। ਸਭ ਤੋਂ ਪਹਿਲਾਂ ਵੀਰ ਹਰਪੇ ਹਰਵੇਲ ਸਿੰਘ ਜੀ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ ਇਸ ਚੈਨਲ ਨੂੰ ਮੇਰੇ ਭੈਣ ਭਰਾ ਦੇਖ ਰਹੇ, ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋ ਠੀਕ ਠਾਕ ਬਾਈ ਜੀ?
ਔਰ ਬਹੁਤ ਵਧੀਆ ਜੀ ਹਰਵੇਲ ਭਰਾ, ਤੇ ਚੰਗੇ ਚੰਗੇ ਆ।
ਵਧੀਆ, ਹੋ ਠੀਕ ਠਾਕ ਬਾਈ?
ਤੇ ਅੱਜ ਪਸ਼ੂ ਕਿੰਨੇ ਆ ਜੀ?
ਆ ਸੰਧੂ ਸਾਹਿਬ, ਤਿੰਨ ਗਾਵਾਂ ਨੇ, ਉਹ ਸੌਰੀ, ਦੋ ਗਾਵਾਂ ਨੇ, ਤਿੰਨ ਮੱਝਾਂ ਨੇ, ਆ ਦੋ ਵੈੜਾਂ ਨੇ।
ਹਾਂਜੀ, ਤਿੰਨ ਮੱਝਾਂ, ਦੋ ਵਹਿੜਾਂ ਜੀ।
ਇਹ 'ਚ ਦੋ ਮੱਝਾਂ ਸੂਈਆਂ, ਇੱਕ ਗੱਭਣ ਤੇ ਗਾਵਾਂ ਵੀ ਸੂਈਆਂ ਨੇ।
ਅੱਛਾ ਜੀ, ਠੀਕ। ਗਾਵਾਂ ਦੋਵੇਂ ਸੂਈਆਂ, ਮੱਝਾਂ ਤਕਰੀਬਨ ਦੋ ਸੂਈਆਂ ਜੀ।
ਹਾਂਜੀ, ਦੋ ਸੂਈਆਂ, ਇੱਕ ਨੀਲੀ ਦੀ, ਇੱਕ ਮੋਹਰਾ ਦੀ ਹੈ, ਇੱਕ ਨੀਲੀ ਦੀ ਗੱਭਣ ਆ।
ਲਓ ਵੀ ਦੋਸਤੋ, ਮੱਝਾਂ ਆਪਾਂ ਫਿਲਹਾਲ ਨੀਲੀ ਰਾਵੀ ਦੀਆਂ ਮੱਝਾਂ ਤੋਂ ਸਟਾਰਟ ਕਰ ਲੈਂਦੇ ਹਾਂ ਗੱਲਬਾਤ। ਤੇ ਹਰਵੇਲ ਬਾਈ, ਪਹਿਲੇ ਨੰਬਰ ਤੇ ਆਪਣੇ ਕੋਲ ਆਹ ਨੀਲੀ ਰਾਵੀ ਦੀ ਮੱਝ ਆ ਗਈ ਹੈ ਜੀ।
ਇਹ ਸੰਧੂ ਦਾ ਦੂਜੇ ਸੂਏ ਝੋਟੀ ਸੂਈ ਆ, ਪਿੱਛੇ ਪਿੱਛੇ ਦੇ ਪੀਸੀ ਚਾਰ ਸੌ ਅੱਸੀ ਦੀ ਕੱਟੀ ਆ।
ਹੂੰ ਅੱਸੀ। ਹੂੰ
ਤਾਂ ਬਹੁਤ ਸੋਹਣਾ ਬੱਚਾ ਪਾਇਆ ਮੱਝ ਨੇ ਤੇ ਖੁਦ ਵੀ ਇਹ ਚੰਗੇ ਦੁੱਧ ਦੀ ਮਾਲਕ ਆ।
ਲਓ ਜੀ, ਠੀਕ ਹੈ ਜੀ।
ਪਿਛਲੀ ਵਾਰ ਸੰਧੂ ਸਾਹਿਬ ਇਹਦੀ ਜਿਹੜੀ ਛੋਟੀ ਭੈਣ ਹੈ ਇਸ ਮੱਝ ਦੀ, ਉਹ ਪਹਿਲੇ ਸੂਏ ਆ ਮੇਰੇ ਕੋਲੇ।
ਹਾਂ, ਅੱਛਾ ਜੀ।
ਆ ਉਹਦੇ ਥੱਲੇ ਕਰੀਬ ਚੌਦਾਂ ਸਾਢੇ ਚੌਦਾਂ, ਉਸੇ ਘਰ ਤੋਂ ਮੈਂ ਇਹ ਲੈ ਕੇ ਆਂਦੀ ਮੱਝ।
ਹੂੰ ਹੂੰ
ਉਹ ਝੋਟੀ ਆਪਾਂ ਨਾਲ ਦਿਖਾ ਸਕਦੇ ਆ।
ਠੀਕ ਹੈ ਜੀ,
ਤੇ ਇਹ ਦੂਜੇ ਸੂਵੇ ਆ, ਉਹ ਪਹਿਲੇ ਸੂਵੇ ਆ।
ਠੀਕ ਆ,
ਉਹਨੇ ਚੌਦਾਂ ਸਾਢੇ ਚੌਦਾਂ ਲੀਟਰ ਦੀ ਚਵਾਈ ਕਰਾਈ ਤੇ ਇਸ ਮੱਝ ਦਾ ਵੀ ਚੰਗਾ ਉਹਨਾਂ ਵੱਲੋਂ ਜਿਹੜਾ ਦੁੱਧ ਦਾ ਦੱਸਿਆ ਗਿਆ ਕਿ ਪੰਦਰਾਂ ਸਾਢੇ ਪੰਦਰਾਂ ਲੀਟਰ ਦੀ ਚਵਾਈ ਜਿਹੜੀ ਕਰਾਉਂਦੀ ਰਹੀ ਆ ਪਹਿਲੇ ਸੂਏ।
ਠੀਕ ਆ। ਹਰਵੇ ਹਰਵੇਲ ਬਾਈ, ਸੂਈ ਨੂੰ ਕਿੰਨੇ ਦਿਨ ਦੱਸਿਆ ਇਹਨੂੰ?
ਅੱਜ ਇਹਨੂੰ ਦੂਜਾ ਦਿਨ ਆ।
ਦੂਜਾ ਦਿਨ ਆ, ਕੱਟੀ ਆ ਥੱਲੇ, ਪੀ ਸੀ ਚਾਰ ਸੌ ਅੱਸੀ ਸੀਮਨ ਦੀ।
ਹਾਂਜੀ, ਪਿੱਛੇ ਬੌਲਾ ਹੀ ਆ ਹਜੇ।
ਤੇ ਅੱਜ ਦੂਜਾ ਦਿਨ ਆ ਬੌਲਾ, ਠੀਕ ਹੈ ਜੀ। ਤੇ ਕੱਟੀ ਬਹੁਤ ਚੰਗੀ ਆ ਦੋਸਤੋ, ਠੀਕ ਆ।
ਬਾਕੀ ਆਪਾਂ ਥੋੜ੍ਹੀਆਂ ਧਾਰਾਂ ਮਾਰ ਕੇ ਦਿਖਾ ਦਾਂਗੇ, ਥਣ ਪਾਸ ਕਰਾ ਦਾਂਗੇ।
ਠੀਕ ਆ, ਡਬਲ ਰੀਝਾਂ ਪੂਰੀਆਂ ਹੋਣਗੀਆਂ ਦੋਸਤੋ। ਇੱਕ ਮੱਝ ਨੀਲੀ ਰਾਵੀ ਦੀ ਆ ਤੇ ਇੱਕ ਨੀਲੀ ਰਾਵੀ ਦੀ ਮਗਰ ਕੱਟੀ ਆ, ਚੰਗੇ ਸੀਮਨ ਦੀ ਆ, ਸਰਕਾਰੀ ਸੀਮਨ ਦੀ ਜਿਹੜੀ ਆ ਦੋਸਤੋ ਮਗਰ ਕੱਟੀ ਆ। ਤੇ ਬਾਕੀ ਮੱਝ ਤੁਹਾਨੂੰ ਪ੍ਰੋਪਰ ਆਪਾਂ ਦਿਖਾ ਦਿੰਨੇ ਆ ਤੋਰ ਕੇ ਤਸੱਲੀ ਦੇ ਨਾਲ, ਠੀਕ ਹੈ ਜੀ। ਤੇ ਬਿਲਕੁਲ ਪਤਲੇ ਪਿੰਡੇ ਦੇ ਵਿੱਚ ਮੱਝ ਆ ਦੋਸਤੋ, ਮਾਰਕਿੰਗ ਤੁਸੀਂ ਵੇਖ ਲਓ ਵੀਡੀਓ ਦੇ ਵਿੱਚ, ਠੀਕ ਹੈ। ਚਾਰੇ ਪੈਰ ਧੋਤੇ ਆ। ਸੋ ਆਹ ਮੱਝ ਆ, ਠੀਕ ਹੈ ਜੀ। ਥਣ ਚੱਡਾ ਬਿਲਕੁਲ ਤੁਹਾਡੇ ਸਾਹਮਣੇ। ਬਾਕੀ ਚਵਾਈ ਚਵੂਈ ਕਿੱਦਾਂ ਨਿਕਲੀ ਆ ਜੀ?
ਚਵਾਈ ਸੰਧੂ ਦਾ ਬਹੁਤ ਵਧੀਆ, ਆਪਾਂ ਧਾਰਾਂ ਮਰਵਾ ਦਾਂਗੇ, ਬਹੁਤ ਵਧੀਆ।
ਪੋਲੀ ਹੈ ਚਵਾਈ,
ਰੱਬੀ ਦਾ ਉਹ ਕੱਟ ਕੱਟ ਦੂਰ ਬੰਨੀ ਉਹਨੇ ਜਾਣ ਕਹਿੰਦੀ ਆ।
ਠੀਕ ਆ। ਤੇ ਬੌਲਾ ਫਿਰ ਕੋਈ ਦੋ ਡੰਗ ਚੋਇਆ ਕਿੰਨਾ ਕੁ ਜੀ?
ਅਹ ਸੰਧੂ ਦਾ ਬੌਲਾ ਅੰਦਾਜ਼ਾ ਜਿਹੜਾ ਸਟਾਰਟ ਹੀ ਇਹ ਨੌ ਦਸ ਕਿਲੋ ਤੋਂ ਹੋਈ ਆ, ਸਟਾਰਟਿੰਗ ਇਹਦੀ ਨੌ ਦਸ ਕਿਲੋ ਦੀ ਆ।
ਹੂੰ ਠੀਕ ਹੈ ਜੀ।
ਹਾਂਜੀ,
ਨੌ ਕਿਲੋ ਦੀ ਜਿਹੜੀ ਦੋਸਤੋ ਸਟਾਰਟਿੰਗ ਆ, ਠੀਕ ਆ। ਬਾਕੀ ਪੂਰਾ ਮੂੰਹ ਮੱਥਾ, ਪੂਰਾ ਬਾਡੀ ਸਟਰਕਚਰ ਤੁਸੀਂ ਦੇਖ ਲਿਆ। ਥੱਲੇ ਬਿਲਕੁਲ ਬਿਲਕੁਲ ਵਧੀਆ ਚੰਗੀ ਜਿਹੜੀ ਦੋਸਤੋ ਬਰੀਡ ਦੇ ਵਿੱਚ ਪੂਰੀ ਕੱਟੀ ਹੈ, ਠੀਕ ਹੈ।
ਬਾਕੀ ਚੰਗਾ ਪਿੱਠ ਪੁੜਾ ਚੀਜ਼ ਤੁਸੀਂ ਕਵਰ ਕਰ ਸਕਦੇ। ਹਜੇ ਪਸ਼ੂ ਨੇ ਯਾਨੀ ਕਿ ਸੂਹ ਦੇ ਵਿੱਚ ਆ, ਇਹ ਚੀਜ਼ ਚੱਕੀ ਨਹੀਂ ਆ, ਚੀਜ਼ ਕਵਰ ਕਰੋ, ਬਹੁਤ ਜ਼ਿਆਦਾ ਯਾਨੀ ਕਿ ਇਹਦਾ ਪਿੱਠ ਪੁੜਾ।
ਹਾਂ ਹੂੰ ਆਹ ਦੇਖੋ ਜੀ।
ਬਾਕੀ ਹਵਾਨਾ ਜਿਹੜਾ ਪਸ਼ੂ ਅਸਲ ਦੇ ਵਿੱਚ ਜਿਹੜਾ ਸੰਧੂ ਸਾਹਿਬ ਜਦੋਂ ਸੂਏ ਨੂੰ ਦਸ ਬਾਰਾਂ ਦਿਨ ਹੋ ਜਾਂਦੇ ਉਦੋਂ ਖੋਲਦਾ ਚੰਗੀ ਤਰ੍ਹਾਂ।
ਹੂੰ ਬਿਲਕੁਲ ਜੀ।
ਬਾਕੀ ਆਪਾਂ ਇਹਦੀ ਚੁਆਈ ਥੋੜੀ ਦਿਖਾ ਦਾਂਗੇ।
ਆ ਜ਼ਰੂਰ ਜੀ ਦਿਖਾ ਦਾਂਗੇ ਵੀਡੀਓ ਦੇ ਵਿੱਚ ਦੋਸਤੋ, ਤੁਹਾਨੂੰ ਚਵਾਈ ਜਿਹੜੀ ਵੇਖਣ ਦੇ ਵਿੱਚ ਮਿਲ ਜੂਗੀ।
ਹਾਂਜੀ,
ਸੋ ਬਿਲਕੁਲ ਤੁਸੀਂ ਤਸੱਲੀ ਦੇ ਨਾਲ ਆਪ ਵੀ ਆਪਦੀ ਦੋ ਡੰਗ ਚਵਾਈ ਕਰ ਲਿਓ, ਠੀਕ ਆ।
ਬਾਕੀ ਕੋਈ ਭੂਰ ਛੱਟਾ ਨਹੀਂ ਆ, ਤਾਂ ਦੁੱਧ ਚੰਗਾ ਪਾਉਂਦੀ ਇਹਦੀ ਸੰਭਾਵਨਾ ਵਾ।
ਹਾਂ ਠੀਕ ਹੈ ਜੀ।
ਇਹਦੀ ਜਿਹੜੀ ਛੋਟੀ ਭੈਣ ਆ ਸੰਧੂ ਸਾਹਿਬ, ਆਪਾਂ ਉਹ ਵੀ ਦਿਖਾ ਦਈਏ।
ਲਓ ਜੀ, ਇਸੇ ਝੋਟੀ ਦੀ ਦੋਸਤੋ ਇੱਕ ਵੀਰ ਉਹਨਾਂ ਨੇ ਘਰੇ ਰੱਖੀ ਆ, ਬਿਲਕੁਲ ਇੱਕੋ ਬਲੱਡ ਦੀਆਂ ਨੇ ਦੋ ਮੱਝਾਂ, ਬਿਲਕੁਲ ਭੈਣਾਂ ਨੇ ਦੋਵੇਂ ਸਕੀਆਂ, ਠੀਕ ਆ।
ਇਹ ਆਪਣੇ ਕੋਲੇ ਇਹ ਹੈ ਨੀਲੀ ਦੀ ਆ।
ਹਾਂਜੀ।
ਇਹ ਹੁਣ ਸੱਤ ਮਹੀਨੇ ਦੀ ਗੱਭਣ ਆ, ਨੌ ਸਾਢੇ ਨੌ ਲੀਟਰ ਇਹਦੇ ਥੱਲੇ ਫਿਰ ਦੁੱਧ ਆ।
ਹੂੰ ਇਸ ਟਾਈਮ ਵੀ
ਹਾਂ, ਇਹ ਵੀ ਪੀ ਸੀ ਚਾਰ ਸੌ ਅੱਸੀ ਤੋਂ ਅੱਗੇ ਗੱਭਣ ਆ।
ਠੀਕ ਹੈ ਜੀ।
ਹਾਂ ਤੇ ਹਾਂ, ਇਹ ਥੋੜੀ ਜਿਹੀ ਉਹਦੇ ਨਾਲੋਂ ਭਾਰੀ ਆ।
ਠੀਕ ਹੈ, ਚੰਗੇ ਵੱਡੇ ਬਾਡੀ ਸਟਰਕਚਰ ਦੀ ਆ, ਠੀਕ ਹੈ ਬਿਲਕੁਲ। ਤੇ ਇਹ ਹੈ ਭੈਣਾਂ ਹੀ ਆ ਬਿਲਕੁਲ ਸਕੀਆਂ ਹੈ ਜੀ,
ਭੈਣਾਂ ਦੋਨੇ ਹਾਂ ਸੱਚੀ।
ਠੀਕ ਹੈ। ਤੇ ਹਰਵੇਲ ਬਾਈ ਅੱਗੇ ਆਪਣੇ ਕੋਲ ਆ ਗੱਭਣ ਹੈਗੀ ਮੱਝ ਨੀਲੀ ਦੀ,
ਇਹ ਗੱਭਣ। ਬਾਕੀ ਇਹਦੀ ਡਿਮਾਂਡ ਆਪਾਂ ਜਿਹੜੀ ਆ, ਮੁੱਲ ਸੰਧੂ ਸਾਹਿਬ ਇਹਦਾ ਬਾਨਵੇਂ ਹਜ਼ਾਰ ਰੁਪਈਆ ਵਾ, ਲੈ ਦੇ ਅਠਾਸੀ ਹਜ਼ਾਰ ਦਾ ਕਰਾਂਗੇ।
ਕਿੰਨਾ ਕੁ ਮੁੱਲ ਕਰਦੇ ਆ ਜੀ? ਹਾਂਜੀ, ਅਠਾਸੀ ਹਜ਼ਾਰ, ਠੀਕ ਹੈ ਜੀ।
ਹਾਂਜੀ, ਬਾਕੀ ਸੰਧੂ ਸਾਹਿਬ ਦੁੱਧ ਚਵਾ ਝੋਟੀ ਪੰਦਰਾਂ ਲੀਟਰ ਆਰਾਮ ਨਾਲ ਚਵਾ ਜੂਗੀ।
ਅਠਾਸੀ ਹਜ਼ਾਰ ਹਾਂ ਨਾ, ਠੀਕ ਹੈ ਜੀ। ਹੂੰ ਠੀਕ ਹੈ ਜੀ। ਅਠਾਸੀ ਹਜ਼ਾਰ ਦੋਸਤੋ ਲੈਣ ਦੇਣ ਵਾਲੀ ਗੱਲਬਾਤ ਆ, ਠੀਕ ਆ। ਡਿਮਾਂਡ ਵੀਰ ਨੇ ਦੱਸਤੀ ਆ, ਬਾਕੀ ਹਾਂ ਨਾ ਜਿਹੜੀ ਉਹ ਉਹ ਅਠਾਸੀ ਹਜ਼ਾਰ ਆ।
ਸੰਧੂ, ਇਹ ਦੂਜੇ ਸੂਏ ਝੋਟੀ ਸੂਣੀ ਆ, ਇਹ ਦੂਜੇ ਸੂਏ ਝੋਟੀ ਸੂਗੀ।
ਨਾਲ ਕੱਟੀ ਬਹੁਤ ਚੰਗੀ ਆ। ਹਾਂਜੀ, ਲਓ ਜੀ।
ਬਿਲਕੁਲ ਇਹਦਾ ਖੱਬੇ ਪਾਸੇ ਡਿੰਗਾ ਕੱਟ ਆ ਜਿਹੜਾ ਕੁਦਰਤੀ ਵੇਖਣ ਨੂੰ ਬਹੁਤ ਘੱਟ ਮਿਲਦਾ, ਖੱਬੇ ਪਾਸੇ ਵਾਲਾ ਕੱਟ ਜਿਹੜਾ।
ਹੂੰ ਬਿਲਕੁਲ। ਖੱਬੇ ਪਾਸੇ ਜਿਹੜਾ ਕੱਟ ਦੋਸਤੋ ਵੈਸੇ ਰੀਅਰ ਕੇਸ ਦੇ ਵਿੱਚ ਆਪਾਂ ਨੂੰ ਵੇਖਣ ਦੇ ਵਿੱਚ ਮਿਲਦਾ, ਜ਼ਿਆਦਾ ਸੱਜੇ ਕੱਟ ਹੁੰਦੇ ਆ। ਬਿਲਕੁਲ ਪਤਲੇ ਪਿੰਡੇ ਦੇ ਵਿੱਚ ਡਿੰਗਾ ਚੀਰ ਤੇ ਪੂਰੀ ਜਿਹੜੀ ਦੋਸਤੋ ਬਣੀ ਥਣੀ ਚੰਗੀ ਹੈ ਮੱਝ। ਤਾਂ ਦਿਨ ਹਜੇ ਕਿੰਨੇ ਕੁ ਲੈਂਦੀ ਹੈ ਜੀ?
ਇਹ ਦਾ ਵਜੇ ਟਾਈਮ ਲੈਂਦੀ ਆ, ਆ ਲੈ ਜੂਗੀ ਦਿਨ ਅੱਠ ਦਸ ਦਸ ਤਾਂ ਖੜੂਗੀ।
ਦਿਨ ਲੈ ਜੂ ਹਜੇ। ਹੂੰ
ਬਾਕੀ ਬਹੁਤ ਪੱਧਰ ਤੇ ਸੋਹਣੀ ਝੋਟੀ ਹੈ,
ਹਾਂਜੀ ਹਾਂਜੀ ਹਾਂਜੀ।
ਬਿਲਕੁਲ ਮਣਕਣੀ ਬਿੱਲੀ ਅੱਖ,
ਲਓ ਜੀ। ਸੋ ਬਾਕੀ ਆਪਾਂ ਓਵਰਆਲ ਪੂਰਾ ਬਾਡੀ ਸਟਰਕਚਰ ਜਿਹੜਾ ਦੋਸਤੋ ਤੁਹਾਨੂੰ ਆ ਦਿਖਾਉਣੇ ਆ, ਠੀਕ ਆ।
ਬਹੁਤ ਸੋਹਣੀ ਪੱਧਰ ਝੋਟੀ ਆ,
ਬਣਤਰ ਬਹੁਤ ਵਧੀਆ, ਫਿੱਟ ਫਾਟ ਆ ਪੂਰੀ ਜਿਹੜੀ ਆ ਗੁਲਾਈ ਦੇ ਵਿੱਚ ਆ, ਠੀਕ ਆ ਜੀ।
ਹਵਾਨੇ ਤੇ ਵੀ ਡੱਬ ਆ।
ਰਾਜੀ ਆ ਤੇ ਵਜਨ ਵਾਲੀ ਆ ਪੂਰੀ। ਤਾਂ ਥਣ ਥੁਣ ਜਿਹੜਾ ਬਹੁਤ ਵਧੀਆ ਦੋਸਤੋ, ਪੂਰਾ ਨੋਕ ਵਾਲਾ ਥਣ ਆ।
ਬਾਕੀ ਆਪਾਂ ਇਹਨੂੰ ਟਿੱਪ ਕੇ ਦਿਖਾਉਣੇ ਥੋੜੀ ਜੀ, ਪੋਲੀ ਪਾਲੀ ਬਹੁਤ ਜ਼ਿਆਦੀ ਹੈ।
ਤੇ ਠੀਕ ਹੈ ਜੀ।
ਗੁਰਪ੍ਰੀਤ ਆਈ ਆ ਗਾਂ ਨੂੰ ਅਗਲੇ ਕਿੱਲੇ ਤੇ ਕਰਿਆ।
ਬਾਕੀ ਫਸਟ ਕਲਾਸ ਜਿਹੜੀ ਦੋਸਤੋ ਥਣ ਦੀ ਕੁਆਲਿਟੀ ਬਹੁਤ ਵਧੀਆ, ਠੀਕ ਆ। ਬਾਕੀ ਟਿੱਪ ਕੇ ਦਿਖਾ ਦਿੰਦੇ ਆ, ਬਾਈ ਹਰਵੇਲ ਕਹਿੰਦਾ ਵੀ ਟਿੱਪ ਕੇ ਦਿਖਾਉਣੇ ਆ। ਚੌਂ ਥਣਾਂ ਦੀ ਚੈੱਕ ਪਾਸ ਜਿਹੜੀ ਤੁਹਾਨੂੰ ਕਰਾ ਦਿੰਦੇ ਆ। ਸੋ ਉਸ ਤੋਂ ਬਾਅਦ ਕਿਸੇ ਵੀਰ ਨੇ ਆਨਲਾਈਨ ਖਰੀਦਣੀ ਆ, ਤੁਸੀਂ ਖਰੀਦ ਸਕਦੇ ਹੋ।
ਆ ਲਓ ਜੀ, ਇਹ ਅਗਲੇ ਥਾਂ ਦੀ ਚੋਈ ਆ ਇੱਕ ਦੀ, ਇਹ ਉਸ ਤੋਂ ਅਗਲੇ ਦੀ, ਠੀਕ ਹੈ, ਹਜੇ ਸ਼ਾਇਦ ਹੀ ਆ ਰਿਹਾ।
ਹੂੰ ਹੂੰ
ਇਹ ਪਿਛਲੇ ਦੀ,
ਲਓ ਜੀ।
ਦੂਜੇ ਦੀ, ਇਹ ਪਿਛਲੇ ਅਗਲੇ ਦੀ,
ਠੀਕ ਆ, ਠੀਕ ਆ। ਉਲਟ ਬਹਿਣੀ ਵਾਲੇ ਜਿਹੜੇ ਦੋਸਤੋ ਮਗਰਲੇ ਦੀ।
ਹਾਂ ਉਲਟ ਬਹਿਣੀ ਵਾਲੇ ਮਗਰ
ਆ ਲਓ ਜੀ।
ਚਾਰੇ ਥਣ ਬਿਲਕੁਲ ਮੋਗੇ ਵਾਂਗੂ ਆ, ਬਹੁਤ ਜ਼ਿਆਦਾ ਭੋਲੀ।
ਹੂੰ ਪੋਲੀ ਬਹੁਤ ਹੈ ਜੀ। ਹੂੰ ਠੀਕ ਹੈ ਜੀ। ਲੈ ਆਓ ਜੀ।
ਲੈ ਆਓ ਗੁਰਪ੍ਰੀਤ, ਧਿਆਨ ਕਰੋ ਜੀ।
ਠੀਕ ਹੈ, ਠੀਕ ਹੈ। ਹਰਵੇਲ ਬਾਈ ਫਿਰ ਕਿੰਨੀ ਕੁ ਡਿਮਾਂਡ ਇਸ?
ਇਹਦਾ ਸੰਧੂ ਸਾਹਿਬ ਸਾਢੇ ਪਝੱਤਰ ਹਜ਼ਾਰ, ਉਹਦੇ ਚੋਂ ਥੋੜਾ ਬਹੁਤਾ ਮਾਨਤਾਨ ਕਰਾਂਗੇ।
ਸਾਢੇ ਪਝੱਤਰ ਚੋਂ?
ਹਾਂਜੀ,
ਠੀਕ ਹੈ ਜੀ। ਸਾਢੇ ਪਝੱਤਰ ਹਜ਼ਾਰ ਦੇ ਵਿੱਚੋਂ ਦੋਸਤੋ ਥੋੜਾ ਬਹੁਤਾ ਮਾਨਤਾਨ ਜਿਹੜਾ ਹੋ ਜਾਊਗਾ। ਸੈਕਿੰਡ ਨੰਬਰ ਤੇ ਤੁਹਾਨੂੰ ਆਪਾਂ ਟੇਢੇ ਕੱਟ ਦੇ ਵਿੱਚ niliravi ਦੀ ਜਿਹੜੀ ਮੱਝ ਦਿਖਾਤੀ ਹੈ, ਠੀਕ ਹੈ। ਇਸ ਤੋਂ ਬਾਅਦ ਅਗਲੀ ਇੱਕ ਤੀਜੇ ਨੰਬਰ ਤੇ ਮੱਝ ਆ।
ਇਹ ਸੰਧੂ ਸਾਹਿਬ ਮੋਹਰਾ ਵਾ,
ਅੱਛਾ ਜੀ,
ਤਾਜੀ ਸੂਈ, ਇਹਦੇ ਥੱਲੇ ਕਰੀਬ ਨੌ ਤੋਂ ਦਸ ਲੀਟਰ ਇਸ ਟਾਈਮ ਦੁੱਧ ਆ, ਜਿਹੜੀ ਸੱਤ ਅੱਠ ਦਿਨ ਦੀ ਸੂਈ ਆ।
ਠੀਕ ਹੈ ਜੀ। ਲਓ ਜੀ।
ਤਾਂ ਇਹਦਾ ਜਿਹੜਾ ਇਹ ਕੱਟਾ ਜੀ, ਬਾਕੀ ਚੋਣ ਚਾਣ ਬਹੁਤ ਵਧੀਆ।
ਬੱਚਾ ਮਗਰ ਕੱਟੀ ਹੈ ਕਟਾ? ਕਟਾ ਮੇਲ ਕਾਫ ਆ। ਠੀਕ ਹੈ ਜੀ। ਅੱਠ ਨੌ ਦਿਨ ਹੋ ਗਏ ਇਹਨੂੰ?
ਸੱਤ ਅੱਠ ਦਿਨ ਹੋ ਗਏ।
ਸੱਤ ਅੱਠ ਦਿਨ ਹੋ ਗਏ, ਠੀਕ ਹੈ।
ਹਾਂਜੀ,
ਸੱਤ ਅੱਠ ਦਿਨ ਹੋ ਗਏ।
ਸੂਆ ਆਪ ਕਿੰਨਵਾਂ, ਦੂਜਾ ਕਿ ਤੀਜਾ ਜੀ?
ਸੂਆ ਤੀਜਾ ਜੀ।
ਤੀਜਾ ਸੂਆ ਸੂਈ ਆ ਦੋਸਤੋ, ਠੀਕ ਆ। ਅੱਠ ਸੱਤ ਕੁ ਦਿਨ ਦਾ ਸਮਾਂ ਹੋ ਗਿਆ ਤੇ ਮੇਲ ਕਾਫ ਆ। ਬਾਕੀ ਥਣ ਚੱਡੇ ਦੀ ਪੂਰੀ ਸਾਫ਼ ਤੇ ਆਹ ਥਣ ਦੀ ਕੁਆਲਿਟੀ ਹੈ ਪੂਰੀ ਆ ਦੇਖੋ ਜੀ। ਤੇ ਕੱਦ ਕਾਠੀ ਪੂਰਾ ਵੱਡਾ, ਠੀਕ ਹੈ ਜੀ। ਤੇ ਪਿੱਠ ਪੁੱਠਾ ਵੀ ਚੰਗਾ ਰਾਜੀ ਹੈ ਪੂਰੀ ਵਜਨਦਾਰ। ਤੇ ਹੁਣ ਦੁੱਧ ਹੀ ਹੈ ਫਿਰ ਕਿੰਨਾ ਮੌਕੇ ਦਾ ਜੀ?
ਦੁੱਧ ਨੌ ਦਸ ਲੀਟਰ ਹੋ ਗਿਆ ਸੰਧੂ ਸਾਹਿਬ, ਬਾਰਾਂ ਤੇਰਾਂ ਲੀਟਰ ਦੀ ਚੁਆਈ ਆਰਾਮ ਨਾਲ ਕਰਾਊਗੀ।
ਠੀਕ ਹੈ ਜੀ। ਬਾਰਾਂ ਤੇਰਾਂ ਲੀਟਰ ਦੀ ਜਿਹੜੀ ਦੋਸਤੋ ਵੀਰਾਂ ਦਾ ਚਵਾਈ ਕਰਾਊਗੀ ਆਰਾਮ ਨਾਲ। ਤੇ ਹਰਵੇਲ ਭਾਈ ਹੁਣ ਕਿੰਨਾ, ਅੱਠ ਨੌ ਕਿਲੋ ਦੇ?
ਨੌ ਤੋਂ ਬਾਹਰ ਹੀ ਹੋਊਗਾ, ਦਸ ਦੇ ਲਗਭਗ ਜਿਹੜਾ ਦੁੱਧ ਹੋ ਗਿਆ, ਸੱਤ ਅੱਠ ਦਿਨ ਦੀ ਸੂਈ ਆ।
ਹੂੰ ਠੀਕ ਆ। ਤੇ ਚੰਗੀ ਚਵਾਈ ਇਹਦੀ
ਬਾਕੀ ਇਹ ਵੀ ਬਹੁਤ ਵਧੀਆ ਬਾਈ, ਚੁਆਈ ਵੱਲੋਂ ਕੋਈ ਸ਼ੱਕ ਨਹੀਂ ਆ, ਚੁਆਈ ਤਿੰਨਾਂ ਪਸ਼ੂਆਂ ਦੀ ਚੰਗੀ ਆ।
ਆਹ। ਠੀਕ ਹੈ ਜੀ,
ਬਾਕੀ ਓਵਰਹਾਲ ਪਸ਼ੂ ਆਪਾਂ ਚੁਆਈ ਤੋਂ ਨਹੀਂ ਕਦੀ ਮਾੜਾ ਲਿਆ, ਬਾਕੀ ਚਲੋ ਅੱਗੇ ਪਰਮਾਤਮਾ ਨੂੰ ਪਤਾ ਹੁੰਦਾ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਤੇ ਮੁੱਲ ਇਹਦਾ ਕਿੰਨਾ ਸੀਗਾ ਜੀ?
ਆ ਇਹਦਾ ਸੰਧੂ ਸਾਹਿਬ ਆਪਾਂ ਬਹੱਤਰ ਹਜ਼ਾਰ ਮੁੱਲ, ਉਹ ਚੋਂ ਮਾਨਤਾਨ ਕਰਾਂ।
ਬਹੱਤਰ ਹਜ਼ਾਰ ਚੋਂ।
ਹਾਂਜੀ, ਇਹਦੇ ਥੱਲੇ ਬੱਚਾ ਲਾ ਮੜੇ ਧਾਰਾ ਮਰਾ ਦੀ ਇਹਦੀ।
ਠੀਕ ਹੈ ਜੀ। ਸੋ
ਆ ਜਾਓ ਲਾਗੇ। ਆ ਪਿਛਲੇ ਥਣਾਂ ਦੀ ਚੁਆਈ ਹੈ ਜੀ, ਇਹ ਪਿਛਲੇ ਥਣਾਂ ਦੀ ਚੁਆਈ ਆ, ਇਹ ਅਗਲਿਆਂ ਦੀ। ਠੀਕ ਹੈ ਸਰ।
ਕੱਲੇ ਕੱਲੇ ਮਾਰ ਦਿਓ ਹਰਵੇਲ ਭਾਈ।
ਆ ਅਗਲੇ ਦੀ, ਇਹ ਪਿਛਲੇ ਦੀ, ਆ ਉਸ ਤੋਂ ਅੱਗੇ। ਠੀਕ ਹੈ, ਠੀਕ ਹੈ ਨਾ।
ਓਕੇ ਜੀ।
ਠੀਕ ਹੈ ਜੀ, ਚਲੋ।
ਹਾਂਜੀ ਦੋਸਤੋ, ਅੱਜ ਆਪਣੀ ਇਸ ਵੀਡੀਓ ਦੇ ਵਿੱਚ ਇੰਨਾ ਹੀ ਸੀਗਾ। ਬਾਕੀ ਨਵੀਂ ਵੀਡੀਓ ਦੇ ਨਾਲ ਮਿਲਦੇ ਹਾਂ ਦੋਸਤੋ ਤੁਹਾਨੂੰ ਜਲਦੀ। ਸੋ ਨਾਲ ਆਪਣੇ ਜੁੜੇ ਰਹੋ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਆਪਣੇ ਕਰਨੇ ਨਾ ਭੁੱਲਿਓ, ਠੀਕ ਆ ਜੀ। ਤੇ ਸਪੋਰਟ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਕਰਿਓ ਦੋਸਤੋ, ਸਬਸਕ੍ਰਾਈਬ ਕਰ ਦਿਆ ਕਰੋ। ਸੋ ਇਸੇ ਤਰ੍ਹਾਂ ਜਿਹੜੀ ਦੋਸਤੋ ਅੱਗੇ ਨਵੀਂ ਵੀਡੀਓ ਆਪਾਂ ਲੈ ਕੇ ਤੁਹਾਡੇ ਤੱਕ ਜਿਹੜੀ ਹਾਜ਼ਰ ਹੁੰਦੇ ਰਵਾਂਗੇ। ਮਿਹਰਬਾਨੀ ਜੀ।